ਜੀ, ਮੈਂ ਆਪਣੇ ਆਪ ਨੂੰ ਬਹੁਤ ਕਿਸਮਤ ਵਾਲਾ ਸਮਝ ਰਿਹਾ ਕਿ ਇੱਥੇ ਆਉਣ ਦਾ ਮੌਕਾ ਮਿਲਿਆ, ਨਤਮਸਤਕ ਹੋਣ ਦਾ ਮੌਕਾ ਮਿਲਿਆ ਤੇ ਕਮੇਟੀ ਨੇ ਮੈਨੂੰ ਮਾਣ ਸਤਿਕਾਰ ਦਿੱਤਾ, ਉਹਦੇ ਲਈ ਮੈਂ ਬਹੁਤ ਧੰਨਵਾਦ ਕਰਦਾ ਸਾਰਿਆਂ ਦਾ ਤੇ ਗੁਰੂ ਸਾਹਿਬ ਦੇ ਦਰ ਤੇ ਮੱਥਾ ਟੇਕਾਂਗੇ, ਪੰਜਾਬ ਦੀ ਭਲਾਈ ਦੀ, ਦੇਸ਼ ਦੀ ਭਲਾਈ ਦੀ ਅਰਦਾਸ ਕਰਾਂਗੇ।
ਸ਼ਤਾਬਦੀ ਸਮਾਗਮਾਂ ਨੂੰ ਲੈ ਕੇ ਖਾਸ ਤੌਰ ਤੇ, ਕਿਉਂਕਿ ਸਿੱਖੀ ਐਕਸਪੈਂਡ ਕਰਦੀ ਹੈ ਸਾਨੂੰ, ਸਿੱਖੀ ਧਰਮ ਬੜਾ ਵਿਸ਼ਾਲ ਹੈ, ਇਹ ਸਾਨੂੰ ਲਿਮਿਟ ਨਹੀਂ ਕਰਦਾ, ਇਹ ਸਾਨੂੰ ਬਿਯੋਂਡ ਕਰਦਾ ਸਾਰੀਆਂ ਚੀਜ਼ਾਂ ਦੇ। ਔਰ ਉਸਤਤ ਜਿੰਨੀ ਜਿੱਥੇ ਹੋ ਸਕੇ ਗੁਰੂ ਦੀ ਉਨੀ ਘੱਟ ਹੈ, ਜਿੱਥੇ ਜਿੱਥੇ ਹੋ ਸਕੇ, ਕਿਉਂਕਿ ਚਾਹੇ ਕੋਈ ਪੰਜਾਬ 'ਚ ਮਨਾ ਰਿਹਾ, ਕੋਈ ਦਿੱਲੀ ਮਨਾ ਰਿਹਾ, ਕੋਈ ਬੰਬੇ 'ਚ, ਹਰੇਕ ਜਗ੍ਹਾ ਦੇ ਉੱਪਰ ਸ਼ਤਾਬਦੀ ਸਮਾਗਮ ਜਿਹੜੇ ਉਹ ਮਨਾਉਣੇ ਚਾਹੀਦੇ ਆ।
ਦੇਖੋ, ਗੁਰੂ ਸਾਹਿਬ ਦੀ ਜਿਹੜੀ ਕੁਰਬਾਨੀ ਹੈ, ਲਾਸਾਨੀ ਕੁਰਬਾਨੀ, ਗੁਰੂ ਤੇਗ ਬਹਾਦਰ ਸਾਹਿਬ ਦੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਪੂਰਾ ਸਰਬੰਸ ਵਾਰਿਆ, ਉਸ ਤੋਂ ਪਹਿਲਾਂ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਹੈ ਤੇ ਮਤਲਬ ਐਸੀਆਂ ਕੁਰਬਾਨੀਆਂ ਨੇ ਜਿਨ੍ਹਾਂ ਦੀ ਮਿਸਾਲ ਦੁਨੀਆ 'ਚ ਨਹੀਂ ਮਿਲਦੀ। ਤੇ ਜੇ ਕੁਰਬਾਨੀਆਂ ਦੀ ਮਿਸਾਲ ਦੁਨੀਆ 'ਚ ਨਹੀਂ ਮਿਲਦੀ ਤਾਂ ਉਹਨਾਂ ਦੀਆਂ ਸ਼ਤਾਬਦੀਆਂ ਮਨਾਉਣ ਦੀ ਮਿਸਾਲ ਵੀ ਨਹੀਂ ਮਿਲਣੀ ਚਾਹੀਦੀ, ਅਲੱਗ ਤੋਂ ਹੋਣੀ ਚਾਹੀਦੀ ਹੈ। ਸੋ ਅਨੰਦਪੁਰ ਸਾਹਿਬ 'ਚ ਅਸੀਂ 350 ਸਾਲਾ ਗੁਰੂ ਸਾਹਿਬ ਦਾ ਮਨਾਇਆ ਤੇ ਹੁਣ ਜਗ੍ਹਾ ਜਗ੍ਹਾ ਫੰਕਸ਼ਨ ਚੱਲ ਰਹੇ ਨੇ, ਜਗ੍ਹਾ ਜਗ੍ਹਾ ਕਿਤੇ ਕੋਈ ਉਹਨਾਂ ਦੀ ਜੀਵਨੀ ਬਾਰੇ ਕੋਈ ਪਲੇ ਹੋ ਰਹੇ ਨੇ, ਕਿਤੇ ਕਿਤੇ ਸਾਊਂਡ ਸ਼ੋਅ ਹੋ ਰਹੇ ਨੇ, ਕੋਈ ਜਿਵੇਂ ਵੀ ਅਸੀਂ ਦੱਸ ਸਕੀਏ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਜਿਹੜੀਆਂ ਨੇ ਉਹ ਫੈਲਾ ਸਕੀਏ, ਉਹ ਉਨਾ ਹੀ ਘੱਟ ਹੈ। ਸਾਡਾ ਫਰਜ਼ ਬਣਦਾ ਕਿ ਅਸੀਂ ਉਹਨਾਂ ਦੀਆਂ ਸਿੱਖਿਆਵਾਂ ਨੂੰ ਸਿਰਫ ਇੱਕ ਪੰਜਾਬੀ ਦੇ ਸਿਲੇਬਸ ਦੇ ਵਿੱਚ ਇੱਕ ਲੇਖ ਦੇ ਤੌਰ ਤੇ, ਇੱਕ ਐਸੇ ਦੇ ਤੌਰ ਤੇ ਨਾ ਸਿਰਫ ਲਈਏ, ਉਹਨਾਂ ਦੀਆਂ ਸਿੱਖਿਆਵਾਂ ਨੂੰ ਅਗਲੀ ਪੀੜ੍ਹੀਆਂ ਤੱਕ ਅਸੀਂ ਜਿਹੜਾ ਉਹ ਜਾਣਕਾਰੀ ਦਈਏ, ਇਹ ਸਾਡਾ ਫਰਜ਼ ਹੈ।
ਜਿਹੜੇ ਇੱਥੋਂ ਦੇ ਸਿੱਖ ਵਸਦੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਕਿਹਾ ਜੀ, ਆਹ ਇੰਨੀ ਸੰਗਤ ਦਾ ਪਿਆਰ ਦੇਖ ਕੇ ਲੱਗਦਾ ਹੀ ਨਹੀਂ ਕਿ ਮੈਂ ਕਿੱਥੇ ਹਾਂ। ਸੋ ਸਿੱਖ ਦਾ ਮਤਲਬ ਹੈ, ਖਾਲਸੇ ਦਾ ਮਤਲਬ ਹੈ ਖਾਲਸ, ਅਸਲੀ ਹੈ ਨਾ, ਪਿਓਰ। ਸੋ ਗੁਰੂ ਸਾਹਿਬ ਨੇ ਜੋ ਸਾਜਨਾ ਖਾਲਸੇ ਦੀ ਕੀਤੀ ਜਦੋਂ 13 ਅਪ੍ਰੈਲ 1699 ਨੂੰ, ਉਹਨਾਂ ਨੇ ਇਹੀ ਕਿਹਾ ਸੀਗਾ ਕਿ ਭਾਈ ਖਾਲਸਾ ਮੇਰਾ ਰੂਪ ਖਾਸ। ਸੋ ਅਮਨ ਬੜਾ ਚੰਗਾ ਲੱਗਿਆ ਤੇ ਸੰਗਤ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਆਏ ਨੇ। ਇਹ ਕੋਈ ਪਾਰਟੀ ਦਾ, ਗੁਰੂ ਸਾਹਿਬ ਦਾ ਜਿਹੜੀ ਕੁਰਬਾਨੀ ਉਹ ਤਾਂ ਹਿੰਦੂ ਧਰਮ ਨੂੰ ਬਚਾਉਣ ਵਾਸਤੇ ਆਏ ਸੀਗੇ ਪੰਡਤ, ਉਹਨਾਂ ਨੇ ਗੁਹਾਰ ਲਾਈ ਸੀ ਜਦੋਂ ਕਸ਼ਮੀਰ ਤੋਂ ਆਏ ਸੀ ਤੇ ਗੁਰੂ ਸਾਹਿਬ ਨੇ ਕੁਰਬਾਨੀ ਦਿੱਤੀ।
ਜੀ।
ਇੱਥੇ ਭਾਰਤੀ ਜਨਤਾ ਪਾਰਟੀ ਤੋਂ ਵੀ ਆਏ ਨੇ, ਇੱਥੇ ਕਾਂਗਰਸ ਤੋਂ ਵੀ ਆਏ ਹੋਣਗੇ। ਇਹ ਪੋਲੀਟੀਕਲ ਫੰਕਸ਼ਨ ਨਹੀਂ, ਇਹ ਸਾਰੀਆਂ ਧਰਮਾਂ ਪਾਰਟੀਆਂ ਤੋਂ ਉੱਪਰ ਉੱਠ ਕੇ ਫੰਕਸ਼ਨ। ਜੀ, ਮੈਂ ਆਪਣੇ ਆਪ ਨੂੰ ਬਹੁਤ ਕਿਸਮਤ ਵਾਲਾ ਸਮਝ ਰਿਹਾ ਕਿ ਇੱਥੇ ਆਉਣ ਦਾ ਮੌਕਾ ਮਿਲਿਆ, ਨਤਮਸਤਕ ਹੋਣ ਦਾ ਮੌਕਾ ਮਿਲਿਆ ਤੇ ਕਮੇਟੀ ਨੇ ਮੈਨੂੰ ਮਾਣ ਸਤਿਕਾਰ ਦਿੱਤਾ, ਉਹਦੇ ਲਈ ਮੈਂ ਬਹੁਤ ਧੰਨਵਾਦ ਕਰਦਾ ਸਾਰਿਆਂ ਦਾ ਤੇ ਗੁਰੂ ਸਾਹਿਬ ਦੇ ਦਰ ਤੇ ਮੱਥਾ ਟੇਕਾਂਗੇ, ਪੰਜਾਬ ਦੀ ਭਲਾਈ ਦੀ, ਦੇਸ਼ ਦੀ ਭਲਾਈ ਦੀ ਅਰਦਾਸ ਕਰਾਂਗੇ।
ਸ਼ਤਾਬਦੀ ਸਮਾਗਮਾਂ ਨੂੰ ਲੈ ਕੇ ਖਾਸ ਤੌਰ ਤੇ, ਕਿਉਂਕਿ ਸਿੱਖੀ ਐਕਸਪੈਂਡ ਕਰਦੀ ਹੈ ਸਾਨੂੰ, ਸਿੱਖੀ ਧਰਮ ਬੜਾ ਵਿਸ਼ਾਲ ਹੈ, ਇਹ ਸਾਨੂੰ ਲਿਮਿਟ ਨਹੀਂ ਕਰਦਾ, ਇਹ ਸਾਨੂੰ ਬਿਯੋਂਡ ਕਰਦਾ ਸਾਰੀਆਂ ਚੀਜ਼ਾਂ ਦੇ। ਔਰ ਉਸਤਤ ਜਿੰਨੀ ਜਿੱਥੇ ਹੋ ਸਕੇ ਗੁਰੂ ਦੀ ਉਨੀ ਘੱਟ ਹੈ, ਜਿੱਥੇ ਜਿੱਥੇ ਹੋ ਸਕੇ, ਕਿਉਂਕਿ ਚਾਹੇ ਕੋਈ ਪੰਜਾਬ 'ਚ ਮਨਾ ਰਿਹਾ, ਕੋਈ ਦਿੱਲੀ ਮਨਾ ਰਿਹਾ, ਕੋਈ ਬੰਬੇ 'ਚ, ਹਰੇਕ ਜਗ੍ਹਾ ਦੇ ਉੱਪਰ ਸ਼ਤਾਬਦੀ ਸਮਾਗਮ ਜਿਹੜੇ ਉਹ ਮਨਾਉਣੇ ਚਾਹੀਦੇ ਆ।
ਦੇਖੋ, ਗੁਰੂ ਸਾਹਿਬ ਦੀ ਜਿਹੜੀ ਕੁਰਬਾਨੀ ਹੈ, ਲਾਸਾਨੀ ਕੁਰਬਾਨੀ, ਗੁਰੂ ਤੇਗ ਬਹਾਦਰ ਸਾਹਿਬ ਦੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਪੂਰਾ ਸਰਬੰਸ ਵਾਰਿਆ, ਉਸ ਤੋਂ ਪਹਿਲਾਂ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਹੈ, ਤੇ ਮਤਲਬ ਐਸੀਆਂ ਕੁਰਬਾਨੀਆਂ ਨੇ ਜਿਨ੍ਹਾਂ ਦੀ ਮਿਸਾਲ ਦੁਨੀਆ 'ਚ ਨਹੀਂ ਮਿਲਦੀ। ਤੇ ਜੇ ਕੁਰਬਾਨੀਆਂ ਦੀ ਮਿਸਾਲ ਦੁਨੀਆ 'ਚ ਨਹੀਂ ਮਿਲਦੀ ਤਾਂ ਉਹਨਾਂ ਦੀਆਂ ਸ਼ਤਾਬਦੀਆਂ ਮਨਾਉਣ ਦੀ ਮਿਸਾਲ ਵੀ ਨਹੀਂ ਮਿਲਣੀ ਚਾਹੀਦੀ, ਅਲੱਗ ਤੋਂ ਹੋਣੀ ਚਾਹੀਦੀ ਹੈ। ਸੋ ਅਨੰਦਪੁਰ ਸਾਹਿਬ 'ਚ ਅਸੀਂ 350 ਸਾਲਾ ਗੁਰੂ ਸਾਹਿਬ ਦਾ ਮਨਾਇਆ ਤੇ ਹੁਣ ਜਗ੍ਹਾ ਜਗ੍ਹਾ ਫੰਕਸ਼ਨ ਚੱਲ ਰਹੇ ਨੇ, ਜਗ੍ਹਾ ਜਗ੍ਹਾ ਕਿਤੇ ਕੋਈ ਉਹਨਾਂ ਦੀ ਜੀਵਨੀ ਬਾਰੇ ਕੋਈ ਪਲੇ ਹੋ ਰਹੇ ਨੇ, ਕਿਤੇ ਕਿਤੇ ਸਾਊਂਡ ਸ਼ੋਅ ਹੋ ਰਹੇ ਨੇ, ਕੋਈ ਜਿਵੇਂ ਵੀ ਅਸੀਂ ਦੱਸ ਸਕੀਏ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਜਿਹੜੀਆਂ ਨੇ ਉਹ ਫੈਲਾ ਸਕੀਏ, ਉਹ ਉਨਾ ਹੀ ਘੱਟ ਹੈ। ਸਾਡਾ ਫਰਜ਼ ਬਣਦਾ ਕਿ ਅਸੀਂ ਉਹਨਾਂ ਦੀਆਂ ਸਿੱਖਿਆਵਾਂ ਨੂੰ ਸਿਰਫ ਇੱਕ ਪੰਜਾਬੀ ਦੇ ਸਿਲੇਬਸ ਦੇ ਵਿੱਚ ਇੱਕ ਲੇਖ ਦੇ ਤੌਰ ਤੇ, ਇੱਕ ਐਸੇ ਦੇ ਤੌਰ ਤੇ ਨਾ ਸਿਰਫ ਲਈਏ, ਉਹਨਾਂ ਦੀਆਂ ਸਿੱਖਿਆਵਾਂ ਨੂੰ ਅਗਲੀ ਪੀੜ੍ਹੀਆਂ ਤੱਕ ਅਸੀਂ ਜਿਹੜਾ ਉਹ ਜਾਣਕਾਰੀ ਦਈਏ, ਇਹ ਸਾਡਾ ਫਰਜ਼ ਹੈ।
ਜਿਹੜੇ ਇੱਥੋਂ ਦੇ ਸਿੱਖ ਵਸਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਕਿਹਾ ਜੀ, ਆਹ ਇੰਨੀ ਸੰਗਤ ਦਾ ਪਿਆਰ ਦੇਖ ਕੇ ਲੱਗਦਾ ਹੀ ਨਹੀਂ ਕਿ ਮੈਂ ਕਿੱਥੇ ਹਾਂ। ਸੋ ਸਿੱਖ ਦਾ ਮਤਲਬ ਹੈ, ਖਾਲਸੇ ਦਾ ਮਤਲਬ ਹੈ ਖਾਲਸਾ ਅਸਲੀ ਹੈ ਨਾ, ਪਿਓਰ। ਸੋ ਗੁਰੂ ਸਾਹਿਬ ਨੇ ਜੋ ਸਾਜਨਾ ਖਾਲਸੇ ਦੀ ਕੀਤੀ ਜਦੋਂ 13 ਅਪ੍ਰੈਲ 1699 ਨੂੰ, ਉਹਨਾਂ ਨੇ ਇਹੀ ਕਿਹਾ ਸੀਗਾ ਕਿ ਭਾਈ ਖਾਲਸਾ ਮੇਰਾ ਰੂਪ ਖਾਸ। ਸੋ ਅਮਨ ਬੜਾ ਚੰਗਾ ਲੱਗਿਆ ਤੇ ਸੰਗਤ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਆਏ ਨੇ। ਇਹ ਕੋਈ ਪਾਰਟੀ ਦਾ, ਗੁਰੂ ਸਾਹਿਬ ਦਾ ਜਿਹੜੀ ਕੁਰਬਾਨੀ ਉਹ ਤਾਂ ਹਿੰਦੂ ਧਰਮ ਨੂੰ ਬਚਾਉਣ ਵਾਸਤੇ ਆਏ ਸੀਗੇ ਪੰਡਤ, ਉਹਨਾਂ ਨੇ ਗੁਹਾਰ ਲਾਈ ਸੀ ਜਦੋਂ ਕਸ਼ਮੀਰ ਤੋਂ ਆਏ ਸੀ ਤੇ ਗੁਰੂ ਸਾਹਿਬ ਨੇ ਕੁਰਬਾਨੀ ਦਿੱਤੀ। ਇੱਥੇ ਭਾਰਤੀ ਜਨਤਾ ਪਾਰਟੀ ਤੋਂ ਵੀ ਆਏ ਨੇ, ਇੱਥੇ ਕਾਂਗਰਸ ਤੋਂ ਵੀ ਆਏ ਹੋਣਗੇ। ਇਹ ਪੋਲੀਟੀਕਲ ਫੰਕਸ਼ਨ ਨਹੀਂ, ਇਹ ਸਾਰੀਆਂ ਧਰਮਾਂ ਪਾਰਟੀਆਂ ਤੋਂ ਉੱਪਰ ਉੱਠ ਕੇ ਫੰਕਸ਼ਨ।